ਮੇਰੇ ਵਿੱਚ ਮੈਂ ਸਿਰਫ ਇਹ ਕਹਿਣਾ ਵੀ ਕੋਈ ਇੱਕ ਦਾ ਤੁਮੋਚਾ ਨਾ ਕਰੋ ਬੱਚਿਆਂ ਨੂੰ ਨੋਸ਼ਾ ਤੇ ਰੈਡ ਕਰੋ ਮਾਪਿਆਂ ਦੀ ਸੇਵਾ ਕਰੋ ਤੇ ਇਹ ਸਭ ਮੁਰਖੀ ਜੀਵਨ ਉਬਚਿਤ ਕਰਕੇ ਅਗਰ ਮੁੱਖ ਜੀ ਇਮਤਿਆਜ਼ ਰੱਖੋ ਸਿਮਨ ਕਰੋ ਸਿਮਨ ਤੋਂ ਬਾਅਦ ਕੋਈ ਰਸਤਾ ਨਹੀਂ ਹੈ ਤੇ ਸਾਰਾ ਕੰਮ ਕਰ ਮਿਹਨਤ ਕਰੋ ਇਹ ਕਰਕੇ ਮਾਪਿਆਂ ਦੀ ਸੇਵਾ ਕਰੋ ਇਸ ਮੇਨਜ ਵਕਤ ਬਤਾਈ ਗਿਆ ਸਾਰੇ ਬੰਦ ਕਿਉਂਕਿ ਅਸੀਂ ਲੋਕ ਤੁਹਾਡੇ ਜੋੜੇ ਛਾੜਨ ਵਾਸਤੇ ਹੁੰਦੇ ਆਂ ਜੋੜੇ ਛਾੜ ਕੇ ਤੁਹਾਡੇ ਚਲੇ ਜਾਣਾ ਹੈ ਜਿਨੀ ਕਿ ਮੇਰੀ ਤੁਹਾਡੇ ਚਾਨਣ ਚ ਬੇਨਤੀ ਕੀਤੀ ਗਈ ਆ ਉਹ ਕਬੂਲ ਕਰੋ। ਬਾਬੇ ਬਾਬੇ ਕੀ ਕਹਿਣਾ ਬਾਬੇ ਬਹੁਤ ਬਗੇ ਆ। ਹਾਂ ਬਾਬੇ ਵਰ ਕੀ ਕਹਿਣਾ ਚਾਹੋਗੇ ਜਦ ਬਾਬੇ ਨੇ ਬਾਬੇ ਜਿਹੜਾ ਮੈਂ ਕਹਿ ਨਹੀਂ ਸਕਦਾ ਕਿਉਂਕਿ ਸਾਡੀ ਲਾਈਨ ਦੇ ਵਿੱਚ ਆ ਪਰ ਇਹਨਾਂ ਬਾਪਿਆਂ ਨੂੰ ਲੋਕਾਂ ਨੂੰ ਗਾਈਡ ਕਰਨਾ ਚਾਹੀਦਾ ਵੀ ਸਾਰੇ ਲੋਕ ਬੱਚਿਆਂ ਤੋਂ ਨਸ਼ੇ ਤੋਂ ਰਹਿ ਜਾਣ ਪਰ ਨੂਰਸਿਆ ਨਾ ਕਰਨ ਮਾਂ ਬਾਪ ਦੇ ਸੇ ਭਾਗ। ਵਿੱਚ ਡਾਰਕ ਜਿਹੜੇ ਕਈ ਬਾਬੇ ਮੈਂ ਕਹਿਦੀ ਆ ਵੀ ਸਾਰੀ ਸੰਸਾ ਜਿਹੜੀ ਸਾਡੀ ਵਧੀਆ ਮੈਂ ਪੰਜਾਬ ਬੀ ਸੁਭੀ ਸਾਹਿਬ ਜਿਹੜਾ ਸਮਾਜ ਹੈ ਉਹਦਾ ਚੇਅਰਮੈਨ ਆ। ਮੈਂ ਜਿੰਨੇ ਵੀ ਦੇਣਾ ਚਾਹਣਾ ਲੋਕਾਂ ਨੇ ਇਹੀ ਕਹਿੰਦੇ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਮਾਪਿਆਂ ਦੀ ਸੇਵਾ ਕਰੋ ਤੇ ਕੁੜੀਆਂ ਨੂੰ ਨਾਮ ਉਹਨਾਂ ਤੇ ਭਰੋਸਾ ਨਾ ਕਰੋ। ਇਹ ਨਾਲ ਜਨਾ ਦਾਜ ਲਾਓ ਉਹਨਾਂ ਦਾਜ ਤੇ ਸਾਰੀ ਦੁਨੀਆ ਨੂੰ ਜਿਹੜੇ ਵਿੱਚ ਇਹੀ ਕਮੈਸ ਸਿੱਖਿਆ ਸਿਖਾ ਰਿਹਾ ਹੈਗਾ ਮੈਂ ਜਿੰਨੇ ਚਿਰ ਮੇਰੀ ਜ਼ਿੰਦਗੀ ਹੈ ਮੈਂ ਸੇਵਾ ਹੁੰਦੇ ਰਹਿਣਾ। ਬਾਕੀ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਤੁਸੀਂ ਲੋਕ ਮੇਰੀ ਜਾਣਦੇ ਹੋ। ਆ ਗਏ लवली ਵੀਰ ਉਹਨਾਂ ਨੇ ਇਹਨਾਂ ਦੀ ਸਾਰੀ ਨਿੰਮ ਵੀਰ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਚੱਲਿਆ ਗਿਆ। ਵੀਰਾਂ ਦੀ ਮਹਿਫਿਲ ਕਰਾਈ ਬਹੁਤ ਵਧੀਆ ਪ੍ਰਿਕਣਾ ਕਰਾਈ ਲੰਗਰ ਦਾ ਵੀ ਇੰਤਜ਼ਾਮ ਬਹੁਤ ਵਧੀਆ ਸੀ ਸਾਰਾ ਭਰਾਵਾ ਵੀ ਇੱਥੇ ਸਾਰੇ ਇਕੱਠੇ ਹੋ ਗਏ ਬਹੁਤ ਵਧੀਆ ਇੰਤਜ਼ਾਮ ਕੀਤਾ ਵੀਰੋ ਇਹਨਾਂ ਨੇ ਲੰਗਰ ਤੋਂ ਲੈ ਕੇ ਬੈਂਨ ਤੋਂ ਲੈ ਕੇ ਸਟੇਜ ਤੋਂ ਲੈ ਕੇ ਬਹੁਤ ਵਧੀਆ ਲਵਲੀ ਵੀਰ ਹੋਣਾ ਪ੍ਰੋਗਰਾਮ ਕਰਾਇਆ ਸਾਰੇ ਬਹੁਤ ਖੁਸ਼ ਨੇ ਰੂਵਾ ਵੀਡੀਓ ਦੀ ਮੈਸੇਜਾਂ ਜਾਂਦੇ ਹੋਏ ਰਸਾਈ ਹੈ ਜੋ ਲਵਲੀ ਵੀਰ ਹੋਣੀ ਨੇ ਇਹਨੇ ਅੱਜ ਕਰਾਇਆ ਬਹੁਤ ਵਧੀਆ ਸੋਚ ਰੱਖਦੇ ਆ ਤਾਂ ਬੰਦਾ ਆਪਣੇ ਕਮਾਈਆਂ ਚੋਂ ਦਸਵੰਤ ਕੱਢ ਕੇ ਐਵਰਟਵਰ ਜਿਹੜੇ ਵੀ ਜਿੰਨਾ ਕੁ ਜੋੜਦੇ ਉਹਨਾਂ ਕੱਢ ਕੇ ਕਰੰਦਾ ਇਦਾਂ ਵੀ ਮਹਿਫਲੇ ਹੋਣੀਆਂ ਚਾਹੀਦੀਆਂ लवली वीर ਉਹਨਾਂ ਤੋਂ ਇਹਨਾਂ ਦੀ ਟੀਮ ਤੋਂ ਮਹਿੰਦੀ ਵੀਰ ਉਹਨਾਂ ਦੀ ਟੀਮ ਤੋਂ ਸਾਰੇ ਨੂੰ ਸਿੱਖਣਾ ਚਾਹੀਦਾ ਕਿ ਵਧੀਆ ਰਾ ਸਾਰੇ ਪੈਣ ਇਦਾਂ ਦੇ ਮਹਿਫਲੇ ਹੋਣ 72 ਮਾਰਕੀਟ ਦੇ ਵਿੱਚ ਪਹਿਲਾ ਵਿਸ਼ਾਲ ਮੇਲਾ ਕਰਾਇਆ ਗਿਆ ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਲੰਗਰ ਵੀ ਲਗਾਇਆ ਗਿਆ ਹਰੇਕ ਸੰਗਰਾਮ ਨੂੰ ਇੱਥੋਂ ਫਰੀ ਬਸੇਵਾ ਦਰਬਾਰ ਸਾਹਿਬੇ ਜੀ ਜਾਂਦੀ ਆ ਹਰੇਕ ਸ਼ਿਵਰਾਤਰੀ ਜਨਮ ਅਸ਼ਟਮੀ ਇਹ ਕੋਈ ਵੀ ਗੁਰਪਰਬ ਹੋਵੇ ਉੱਤੇ ਫੁੱਲਾਂ ਦੀ ਸੀਜ ਬਿਚਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾਂਦਾ ਅਸੀਂ ਸੁਰਾਤਰੀ ਬੜੀ ਤੋਂ ਹੁੰਦਾ ਮਨਾਉਂਦੇ ਆ ਹੁਣ ਮੇਲਾ ਵਧੀਆ ਤਰੀਕੇ ਕਰਾ ਰਹੇ ਆ ਅਸੀਂ ਸਾਰੇ ਲੁਧਿਆਣੇ ਬਸੇ ਯੂਥ ਨੂੰ ਕਹਿੰਦੇ ਆ ਕਿ ਨਸ਼ੇ ਛੱਡੋ ਤੇ ਇਹੋ ਜਿਹੇ ਕੰਮ ਕਰੋ ਅੱਜ ਇੱਕ ਘੰਟਾ ਕਰਦੇ ਵਿੱਚ ਇਹ ਮੇਲਾ ਕਰਾਇਆ ਜਾ ਰਿਹਾ ਮੀਲਾ ਪੀਰ ਹਜਰਤ ਸਾਈਆਂ ਜੀ ਦਾ ਕਰਾਇਆ ਜਾ ਰਿਹਾ ਇਹ ਅਸੀਂ ਅੱਜ ਮੇਲਾ ਹਜਰਤ ਵੀ ਸਾਈਆਂ ਜੀ ਦਾ ਕਰਾਇਆ ਇਸਦੇ ਕੁਲਕਸ਼ ਅਸੀਂ ਪੂਰਾ ਇੰਤਜ਼ਾਮ ਕੀਤਾ ਮੇਲੇ ਦਾ ਪੂਰੇ ਕਵਾਲ ਬੁਲਾਏ ਗਏ ਆ ਬਾਰੋਦੀ ਤੇ ਉਸ ਤੋਂ ਬਾਅਦ ਆਪਣਾ ਲੰਗਰ ਚੱਲ ਰਿਹਾ ਉਧਰ ਸਾਰਾ ਲੰਗਰ ਦਾ ਇੰਤਜ਼ਾਮ ਹੈ ਪੂਰਾ ਕੋਈ ਸਾਰੇ ਜਿਹੜੇ ਵੀ ਕੋਈ ਲੀਡਰ ਸਾਹਿਬਾਨ ਕੋਈ ਕਾਉਂਸਲਰ ਕੋਈ ਸਾਰੇ ਸਾਰੇ ਆਏ ਆ ਸਭ ਦਾ ਸਨਮਾਨ ਕਰਕੇ ਜੀ ਦਵਾਲ ਆਪਣਾ ਸਾਹਿਬ ਜੀ ਸ਼ਕੀਰ ਸਾਹਬ ਜੀ ਆਏ ਸੀਗਾ ਜੀ ਇੱਕ ਇੱਕ ਅਮੀਤੂਰ ਕੁਟੀਆ ਜੀ ਆਏ ਸੀਗੇ ਹੁਣ ਇੱਕ ਅਸੀਮੀ ਮੈਡਮ ਜੀ ਇਹ ਬੈਠੇ ਆ ਇੱਕ ਇੱਕ ਮੁੰਡਾ ਮਾਗੋ ਭਗਾ ਉਹ ਵੀ ਬਿਠਾਈ ਹਲੇ ਸਭ ਦੀ ਆਜ ਦੀਆਂ ਲੱਗਣ ਵਾਲੀਆਂ ਬਲੱਡ ਕੈਂਪ ਵੀ ਲਾਇਆ ਆਪਾਂ ਨਾਲ ਉੱਧਰ ਹੀ ਬਸੇ ਅਸੀਂ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕੰਮ ਇਹ ਕਰਨੇ ਚਾਹੀਦੇ ਸਭ ਨੂੰ ਆਪਣੇ ਆਪਣੇ ਦਸਵੰਧ ਕੱਢ ਕੇ ਸਭ ਨੂੰ ਇਹ ਕੰਮ ਕਰਨਾ ਚਾਹੀਦਾ